ਵੀ ਜਦੋਂ ਤੁਹਾਡੇ ਘਰ ਕੋਈ ਪੁਲਿਸ ਆ ਜਾਏ, ਕੋਈ ਹੋਰ ਮਹਿਕਮਾ ਆ ਜਾਏ, ਤੇ ਪਹਿਲਾਂ ਉਹਨਾਂ ਦੀ ਤਲਾਸ਼ੀ ਲੈਣੀ ਹੈ, ਆਪਣੇ ਪਿੰਡ ਦੇ ਚਾਰ ਬੰਦੇ ਇਕੱਠੇ ਕਰਨੇ ਆ। ਪਤਾ ਲੱਗੇ ਵੀ ਕਿਸੇ ਨੇ ਜੇਬ 'ਚੋਂ ਪੁੜੀ ਕੱਢ ਕੇ ਤੁਹਾਡੇ ਉੱਤੇ ਰੱਖਤੀ ਤੇ ਮੁੜ ਕੇ ਰੌਲਾ ਪਾਤਾ ਵੀ ਸੁਨੀਲ ਮੱਲਣ ਘਰੋਂ ਪੁੜੀ ਲੱਭ ਗਈ ਤੇ ਦੇ ਦਿਓ ਇਹਨੂੰ ਅੰਦਰ। ਇਹ ਗੱਲ ਬਹੁਤ ਧਿਆਨਯੋਗ ਹੈ। ਔਰ ਅਗਲੀ ਗੱਲ, ਤੁਹਾਡਾ ਜਿਹੜਾ ਪਹਿਲਾ ਅਧਿਕਾਰ ਹੈ, ਤੁਸੀਂ ਉਹਨਾਂ ਦੀ ਵੀਡੀਓ ਰਿਕਾਰਡਿੰਗ ਕਰ ਸਕਦੇ ਹੋ, ਜਦ ਕਿ ਉਹ ਆਪਣੇ ਪਰਸਨਲ ਮੋਬਾਈਲ ਤੋਂ ਤੁਹਾਡੀ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਜਿਹੜਾ ਵੀ ਮਹਿਕਮਾ ਆਇਆ ਹੈ। ਪਰ ਜਿਹੜੇ ਤੁਸੀਂ ਘਰ 'ਚ ਬੈਠੇ ਹੋ, ਤੁਸੀਂ ਉਹਨਾਂ ਦੀ ਸ਼ਨਾਖਤ ਵੇਖ ਸਕਦੇ ਹੋ ਔਰ ਕਿਹੜੇ ਕਾਨੂੰਨ ਦੇ ਤਹਿਤ ਤੁਹਾਡੇ ਘਰ ਉਹ ਛਾਪਾ ਮਾਰਨ ਆਏ ਨੇ, ਕਿਹੜੇ FIR ਕਰਕੇ ਆਏ ਨੇ, ਤੁਹਾਨੂੰ ਉਹ ਜਾਣਨ ਦਾ ਪੂਰਾ ਅਧਿਕਾਰ ਹੈ। ਸਭ ਤੋਂ ਪਹਿਲਾਂ ਤੁਹਾਡੇ ਉਹ ਸਰਚ ਐਂਡ ਸੀਜ਼ਰ ਦੇ ਆਰਡਰ ਲੈ ਕੇ ਆਏਗਾ ਅਦਾਲਤ ਵੱਲੋਂ ਜਾਂ ਆਪਣੇ ਉੱਚ ਅਧਿਕਾਰੀਆਂ ਵੱਲੋਂ, ਜਿਹਦੇ ਲਈ ਵੀ ਉਹ ਆਇਆ ਉਸ ਪਰਪਸ ਲਈ। ਜਿੰਨੇ ਬੰਦੇ ਆਏ ਨੇ ਉਹਨਾਂ ਦਾ ਨਾਮ, ਉਹਨਾਂ ਦੀ ਡੈਜ਼ਿਗਨੇਸ਼ਨ, ਉਹਨਾਂ ਦਾ ਬੈਲਟ ਨੰਬਰ ਉਹ ਤੁਹਾਨੂੰ ਡਿਕਲੇਅਰ ਕਰੇਗਾ ਕਿ ਅਸੀਂ ਇੰਨੇ ਲੋਕ ਤੁਹਾਡੇ ਘਰ ਦੇ ਅੰਦਰ ਆਵਾਂਗੇ। ਜਿਵੇਂ ਅੱਜ ਕੱਲ੍ਹ ਮੈਂ ਵੇਖਿਆ ਵੀ ਚਿੱਟੇ ਦੇ ਕਰਕੇ ਘਰੋਂ ਘਰੀ ਵੜੀ ਜਾ ਰਹੇ ਫਟਾਫਟ, ਤੇ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ।
ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅੱਜ ਅਸੀਂ ਗੱਲ ਉਸ ਵਿਸ਼ੇ ਤੇ ਕਰਨ ਜਾ ਰਹੇ ਹਾਂ ਜਿਸ ਵਿਸ਼ੇ ਦੇ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਦਿਹਾਤੀ ਜਿਹੜੇ ਲੋਕ ਨੇ, ਪਿੰਡਾਂ ਵਾਲੇ ਕਹਿ ਲਈਏ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਬਹੁਤ ਘੱਟ ਪਤਾ ਹੁੰਦਾ ਹੈ। ਗੱਲ ਅਸੀਂ ਕਰਨ ਜਾ ਰਹੇ ਹਾਂ ਅੱਜ ਉਸ ਕਾਨੂੰਨ ਦੀ ਜਿਹੜਾ ਕਿ ਸਾਨੂੰ ਨਹੀਂ ਪਤਾ ਹੁੰਦਾ, ਪਰ ਅਸੀਂ ਕਿਤੇ ਨਾ ਕਿਤੇ ਪੁਲਿਸ ਦੇ ਤਸ਼ੱਦਦ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਹਾਂ ਜਾਂ ਹੋਰ ਬਹੁਤ ਹੀ ਜਿਹੜੇ ਮਾੜੇ ਵਤੀਰੇ ਸਾਡੇ ਨਾਲ ਹੋ ਜਾਂਦੇ ਨੇ। ਤਾਂ ਇਸ ਵਿਸ਼ੇ ਤੇ ਜਿਹੜੀ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ ਡਾਕਟਰ ਸੁਨੀਲ ਮੱਲਣ ਜੀ, ਜੋ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਵੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸੋ ਤੁਹਾਡਾ ਵੀ ਸ਼ੁਕਰੀਆ ਜੀ ਤੇ ਦਰਸ਼ਕਾਂ ਨੂੰ ਵੀ ਨਮਸਕਾਰ ਜੀ ਮੇਰਾ।
ਸਰ, ਬਹੁਤ ਸਾਰੇ ਲੋਕ ਨੇ ਜਿਹੜੇ ਦਿਹਾਤੀ ਨੇ, ਦਿਹਾਤੀ ਵੀ ਨੇ, ਕੁਝ ਕੁ ਸ਼ਹਿਰੀ ਲੋਕ ਵੀ ਨੇ ਜਿਨ੍ਹਾਂ ਨੂੰ ਨਹੀਂ ਪਤਾ। ਅੱਜ ਕੱਲ੍ਹ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਕੀ ਹੁੰਦਾ, ਕਈ ਵਾਰੀ ਜਦੋਂ ਕਿਤੇ ਰੇਡ ਕਰਨ ਜਾਂਦੇ ਆ ਜੀ, ਉਹਨਾਂ ਦਾ ਜਿਹੜਾ ਸਾਰਾ ਸਮਾਨ ਹੈ ਉਹ ਇੱਧਰ ਉੱਧਰ ਖਿੰਡਾ ਦਿੰਦੇ ਨੇ, ਕੁਛ ਕੁ ਚੀਜ਼ਾਂ ਟੁੱਟ ਵੀ ਜਾਂਦੀਆਂ ਨੇ, ਤਾਂ ਉਸ ਪਰਿਵਾਰ ਨੂੰ ਜਿਹੜੀ ਹਰਾਸਮੈਂਟ ਵੀ ਹੁੰਦੀ ਹੈ, ਨਿਕਲਦਾ ਕੁਛ ਵੀ ਨਹੀਂ ਉੱਥੋਂ। ਅਜਿਹੇ ਦੇ ਵਿੱਚ ਉਸ ਪਰਿਵਾਰ ਨੂੰ ਫਿਰ ਕੀ ਕਰਨਾ ਚਾਹੀਦਾ ਜੀ?
ਦੇਖੋ, ਪੁਲਿਸ, ਇਨਕਮ ਟੈਕਸ ਜਾਂ ਕੋਈ ਵੀ ਸਰਕਾਰੀ ਅਦਾਰਾ ਜੇ ਉਹ ਤੁਹਾਡੇ ਘਰ 'ਚ ਆਉਂਦਾ ਹੈ, ਪਹਿਲੀ ਗੱਲ ਤੇ ਸਭ ਤੋਂ ਪਹਿਲਾਂ ਤੁਹਾਡੇ ਉਹ ਸਰਚ ਐਂਡ ਸੀਜ਼ਰ ਦੇ ਆਰਡਰ ਲੈ ਕੇ ਆਏਗਾ ਅਦਾਲਤ ਵੱਲੋਂ ਜਾਂ ਆਪਣੇ ਉੱਚ ਅਧਿਕਾਰੀਆਂ ਵੱਲੋਂ, ਜਿਹਦੇ ਲਈ ਵੀ ਉਹ ਆਇਆ ਉਸ ਪਰਪਸ ਲਈ। ਫਿਰ ਜਿੰਨੇ ਬੰਦੇ ਆਏ ਨੇ ਉਹਨਾਂ ਦਾ ਨਾਮ, ਉਹਨਾਂ ਦੀ ਡੈਜ਼ਿਗਨੇਸ਼ਨ, ਉਹਨਾਂ ਦਾ ਬੈਲਟ ਨੰਬਰ ਉਹ ਤੁਹਾਨੂੰ ਡਿਕਲੇਅਰ ਕਰੇਗਾ ਕਿ ਅਸੀਂ ਇੰਨੇ ਲੋਕ ਤੁਹਾਡੇ ਘਰ ਦੇ ਅੰਦਰ ਆਵਾਂਗੇ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲਵਾਂਗੇ। ਕਿਹੜੀ FIR ਦੇ ਦੌਰਾਨ ਇਹ ਸਰਚ ਹੋ ਰਹੀ ਹੈ, ਕਿਹੜੇ ਪਰਪਸ ਨਾਲ ਹੋ ਰਹੀ ਹੈ ਉਹ ਪਹਿਲਾਂ ਤੇ ਤੁਹਾਨੂੰ ਇੰਟੀਮੇਟ ਕੀਤੀ ਜਾਏਗੀ। ਔਰ ਜਿੰਨੇ ਬੰਦੇ ਵੀ, ਜਿਵੇਂ ਅੱਜ ਕੱਲ੍ਹ ਮੈਂ ਵੇਖਿਆ ਵੀ ਚਿੱਟੇ ਦੇ ਕਰਕੇ ਘਰੋਂ ਘਰੀ ਵੜੀ ਜਾ ਰਹੇ ਫਟਾਫਟ ਤੇ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਸੈਕਿੰਡ, ਇੱਥੇ ਹੁਣ ਮੈਂ ਝਟਕਾ ਦੇਣ ਲੱਗਾ ਪੁਲਿਸ ਨੂੰ।
ਜੀ।
ਜਦੋਂ ਵੀ ਤੁਹਾਡੇ ਘਰ ਕੋਈ ਪੁਲਿਸ ਜਾਂ ਕੋਈ ਮਹਿਕਮਾ ਆਵੇ ਤਲਾਸ਼ੀ ਲੈਣ ਲਈ, ਪਹਿਲਾਂ ਤੁਸੀਂ ਉਹਦੀ ਤਲਾਸ਼ੀ ਲੈਣੀ।
ਜੀ।
ਮੈਂ ਫੇਰ ਕਹਿੰਦਾ ਵੀ ਜਦੋਂ ਤੁਹਾਡੇ ਘਰ ਕੋਈ ਪੁਲਿਸ ਆ ਜਾਏ, ਕੋਈ ਹੋਰ ਮਹਿਕਮਾ ਆ ਜਾਏ, ਤੇ ਪਹਿਲਾਂ ਉਹਨਾਂ ਦੀ ਤਲਾਸ਼ੀ ਲੈਣੀ ਹੈ। ਆਪਣੇ ਪਿੰਡ ਦੇ ਚਾਰ ਬੰਦੇ ਇਕੱਠੇ ਕਰਨੇ ਆ।
ਜੀ।
ਪਤਾ ਲੱਗੇ ਵੀ ਕਿਸੇ ਨੇ ਜੇਬ 'ਚੋਂ ਪੁੜੀ ਕੱਢ ਕੇ ਤੁਹਾਡੇ ਉੱਥੇ ਰੱਖਤੀ ਤੇ ਮੁੜ ਕੇ ਰੌਲਾ ਪਾਤਾ ਵੀ ਸੁਨੀਲ ਮੱਲਨ ਘਰੋਂ ਪੁੜੀ ਲੱਭ ਗਈ ਤੇ ਦੇ ਦਿਓ ਇਹਨੂੰ ਅੰਦਰ। ਇਹ ਗੱਲ ਬਹੁਤ ਧਿਆਨਯੋਗ ਹੈ।
ਜੀ।
ਔਰ ਅਗਲੀ ਗੱਲ, ਤੁਹਾਡਾ ਜਿਹੜਾ ਪਹਿਲਾ ਅਧਿਕਾਰ ਹੈ, ਤੁਸੀਂ ਉਹਨਾਂ ਦੀ ਵੀਡੀਓ ਰਿਕਾਰਡਿੰਗ ਕਰ ਸਕਦੇ ਹੋ, ਜਦ ਕਿ ਉਹ ਆਪਣੇ ਪਰਸਨਲ ਮੋਬਾਈਲ ਤੋਂ ਤੁਹਾਡੀ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਜਿਹੜਾ ਵੀ ਮਹਿਕਮਾ ਆਇਆ ਹੈ।
ਜੀ।
ਪਰ ਜਿਹੜੇ ਤੁਸੀਂ ਘਰ 'ਚ ਬੈਠੇ ਹੋ, ਤੁਸੀਂ ਉਹਨਾਂ ਦੀ ਸ਼ਨਾਖਤ ਵੇਖ ਸਕਦੇ ਹੋ। ਜਿਹੜਾ ਬੰਦਾ ਅੰਦਰ ਆ ਰਿਹਾ, ਉਸ ਸ਼ਨਾਖਤੀ ਕਾਰਡ ਦੀ ਫੋਟੋ ਖਿੱਚ ਸਕਦੇ ਹੋ, ਉਸ ਬੰਦੇ ਦੀ ਫੋਟੋ ਖਿੱਚ ਸਕਦੇ ਹੋ। ਜਿਹੜੀ ਟੀਮ ਆਈ ਹੈ, ਉਹਦੀ ਡੈਜ਼ਿਗਨੇਸ਼ਨ ਜਾਣਨ ਦਾ ਤੁਹਾਨੂੰ ਪੂਰਾ ਅਧਿਕਾਰ ਹੈ ਔਰ ਕਿਹੜੇ ਕਾਨੂੰਨ ਦੇ ਤਹਿਤ ਤੁਹਾਡੇ ਘਰ ਉਹ ਛਾਪਾ ਮਾਰਨ ਆਏ ਨੇ, ਕਿਹੜੇ FIR ਕਰਕੇ ਆਏ ਨੇ, ਤੁਹਾਨੂੰ ਉਹ ਜਾਣਨ ਦਾ ਪੂਰਾ ਅਧਿਕਾਰ ਹੈ। ਔਰ ਲਿਖਤੀ ਨੋਟਿਸ, ਸਰਚ ਐਂਡ ਸੀਜ਼ਰ ਦਾ ਲਿਖਤੀ ਨੋਟਿਸ ਤੁਹਾਨੂੰ ਉਹ ਸਾਈਨ ਵੀ ਕਰਾਉਣਗੇ ਤੇ ਤੁਹਾਨੂੰ ਉਹ ਇੱਕ ਕਾਪੀ ਵੀ ਦੇ ਕੇ ਜਾਣਗੇ। ਔਰ ਉਸ ਤੋਂ ਬਾਅਦ ਉਹ ਤੁਹਾਡੇ ਹੱਕ ਹਦੂਦ ਹੋਣਗੇ ਕਿ ਤੁਸੀਂ ਕਿਹੜੀ ਏਰੀਏ ਵਿੱਚ ਕਿਹਦੇ ਕਿਹਦੇ ਸਾਹਮਣੇ ਆਪਣੀ ਤਲਾਸ਼ੀ ਦੇਣੀ ਹੈ।
ਜੀ।
ਐਗਜ਼ਾਮਪਲ, ਤੁਹਾਡਾ ਬੈੱਡਰੂਮ ਹੈ ਜਾਂ ਲੇਡੀਜ਼ ਕੈਬਿਨ ਹੈ। ਹੁਣ ਲੇਡੀਜ਼ ਕੈਬਿਨ 'ਚ ਕਈ ਪ੍ਰਾਈਵੇਸੀ ਵਾਲਾ ਸਮਾਨ ਹੋ ਸਕਦਾ ਹੈ।
ਜੀ।
ਤੁਸੀਂ ਉੱਥੇ ਲੇਡੀਜ਼ ਪੁਲਿਸ ਦੀ ਡਿਮਾਂਡ ਕਰ ਸਕਦੇ ਹੋ ਔਰ ਉਹ ਤਲਾਸ਼ੀ ਲੈ ਸਕਦੇ ਨੇ। ਅਗਲੀ ਗੱਲ, ਤਲਾਸ਼ੀ ਲੈ ਕੇ ਖਿਲਾਰਾ ਪਾ ਕੇ ਤੁਹਾਡੇ ਘਰੋਂ ਉਹ ਬਾਹਰ ਨਹੀਂ ਜਾ ਸਕਦੇ।
ਜੀ।
ਉਹਨਾਂ ਨੂੰ ਜਿੰਨਾ ਬਿਖਰਿਆ ਸਮਾਨ ਹੈ, ਉਹ ਵਾਪਸ ਟਿਕਾਣਾ ਪਏਗਾ। ਔਰ ਮੋਰ ਓਵਰ, ਮੰਨ ਲਓ ਘਰ 'ਚ ਤੁਸੀਂ ਇਕੱਲੇ ਹੋ ਤੇ ਉਹ ਪੰਜ ਬੰਦੇ ਆ ਜਾਣ ਤੇ ਵੱਖਰੇ ਵੱਖਰੇ ਕਮਰਿਆਂ 'ਚ ਵੜ ਜਾਣ, ਟੈਕਨੀਕਲੀ ਉਹ ਵੀ ਅਲਾਊਡ ਨਹੀਂ ਹੈ।
ਜੀ।
ਘਰ ਦੇ ਮਾਲਕ ਦੀ ਪ੍ਰੈਜ਼ੈਂਸ 'ਚ ਤੁਹਾਡੀ ਮਰਜ਼ੀ ਨਾਲ ਇੱਕ ਅਲਮਾਰੀ ਨੂੰ ਪੰਜ ਬੰਦੇ ਫੋਲ ਸਕਦੇ ਆ, ਪਰ ਤੁਸੀਂ ਇਸ ਕਮਰੇ 'ਚ ਬਿਜ਼ੀ ਹੋ, ਤਲਾਸ਼ੀ ਦਵਾ ਰਹੇ ਹੋ, ਨਾਲ ਦੇ ਕਮਰੇ 'ਚ ਦੂਜਾ ਬੰਦਾ ਜਾ ਕੇ ਤੁਹਾਡੀ ਤਲਾਸ਼ੀ ਨਹੀਂ ਲੈ ਸਕਦਾ।
ਜੀ। ਜੀ।
ਔਰ ਘਰ ਦੇ ਮਾਲਕ ਤੋਂ ਬਿਨਾਂ ਕੋਈ ਵੀ ਮੁਲਾਜ਼ਮ ਕਿਸੇ ਵੀ ਕਮਰੇ 'ਚ ਨਹੀਂ ਵੜ ਸਕਦਾ। ਕਾਰਨ ਜੇ ਉਹ ਉਹਦੇ ਘਰੋਂ ਕੋਈ ਸਮਾਨ ਚੋਰੀ ਕਰਕੇ ਲੈ ਜਾਏ, ਕਿਆ ਕਰੋਗੇ? ਔਰ ਜੇ ਇਹੋ ਜਿਹਾ ਕੁਝ ਹੁੰਦਾ ਹੈ, ਤੁਸੀਂ ਉਹਨਾਂ ਬੰਦਿਆਂ ਦੇ ਖਿਲਾਫ ਚੋਰੀ ਦਾ ਪਰਚਾ ਕਰਾ ਸਕਦੇ ਹੋ। ਇੱਕ ਸਭ ਤੋਂ ਵੱਡੀ ਹਦਾਇਤ ਦਿੰਦਾ, ਬਿਨਾਂ ਲਿਸਟ ਆਫ ਜਿਹੜੇ ਇਨਵੈਸਟੀਗੇਟਿੰਗ ਪਰਸਨਸ ਆਏ ਨੇ, ਉਹਨਾਂ ਤੋਂ ਬਿਨਾਂ ਉਹਨਾਂ ਨੂੰ ਘਰ ਦੇ ਅੰਦਰ ਨਹੀਂ ਵੜਨ ਦੇਣਾ।
ਜੀ।
ਅੱਜ ਕੱਲ੍ਹ ਉਸ ਬੰਦੇ ਦਾ ਨਾਮ, ਉਹਦੇ ਪਿਤਾ ਦਾ ਨਾਮ, ਉਹਦਾ ਥਾਣਾ ਜਾਂ ਉਹਦਾ ਜਿਹੜੀ ਵੀ ਉਹ ਏਜੰਸੀ 'ਚ ਕੰਮ ਕਰ ਰਿਹਾ, ਉਹਦਾ ਬੈਲਟ ਨੰਬਰ, ਇਹ ਚੀਜ਼ਾਂ ਲੈਣੀਆਂ ਔਰ ਬਿਨਾਂ ਵਰਦੀ ਤੋਂ, ਬਿਨਾਂ ਬੈਲਟ ਨੰਬਰ ਲੱਗੇ ਤੋਂ ਕਿਸੇ ਨੂੰ ਤੁਸੀਂ ਅੰਦਰ ਨਹੀਂ ਵੜਨ ਦੇਣਾ।
ਜੀ। ਜੀ।
ਜੇ ਤੁਹਾਡੇ ਨਾਲ ਧੱਕਾ ਕਰਦਾ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ।
ਜੀ।
ਨਾਮ ਪਲੇਟ ਲੱਗੀ ਹੋਵੇ, ਬੈਲਟ ਨੰਬਰ ਲੱਗਾ ਹੋਵੇ, ਡਿਟੇਲ ਕੰਪਲੀਟ ਹੋਵੇ। ਸੋ ਔਰ ਤੁਸੀਂ ਉਹਦੀ ਵੀਡੀਓ ਵੀ ਬਣਾ ਸਕਦੇ ਹੋ। ਖਾਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਨੁਕਤਾ ਦੱਸਿਆ ਕਿ ਉਹਦੀ ਤਲਾਸ਼ੀ ਲੈਣੀ ਬਹੁਤ ਜ਼ਰੂਰੀ ਹੈ, ਪਤਾ ਲੱਗੇ ਜੇਬ 'ਚੋਂ ਪੁੜੀ ਕੱਢ ਕੇ ਉਹਨੇ ਰੱਖਤੀ ਹੈ। ਸੋ ਆਪਣੇ ਅਧਿਕਾਰ ਜਾਣੋ, ਜਾਗਰੂਕ ਬਣੋ, ਸਿਆਣੇ ਬਣੋ ਔਰ ਅਗਲੀ ਸਲਾਹ ਇੱਕੋ ਹੀ ਹੈ ਕਿ ਗਲਤ ਕੰਮ ਕਰੋ ਹੀ ਨਾ, ਕਿ ਕਿਸੇ ਨੂੰ ਜ਼ਰੂਰਤ ਲੋੜ ਪਵੇ ਕਿ ਤੁਹਾਡੇ ਘਰ ਆ ਕੇ ਤੁਹਾਡੀ ਤਲਾਸ਼ੀ ਲੈ ਲੇ।
ਜੀ।